ਹਾਂਜੀ, ਸਤਿ ਸ਼੍ਰੀ ਅਕਾਲ ਜੀ, ishmeet boutique Lopo ਤੇ ਤੁਹਾਡਾ ਸਵਾਗਤ ਹੈ। ਅੱਜ ਫੇਰ ਇੱਕ ਨਵੀਂ ਵੀਡੀਓ ਲੈ ਕੇ ਆਇਆ ਤੁਹਾਡੇ ਲਈ ਸੂਟਾਂ ਦੀ। ਸੋ ਬਹੁਤ ਹੀ ਪਿਆਰੇ ਸੂਟ ਨੇ, ਸਮਰ ਦੀ ਕਲੈਕਸ਼ਨ ਹੈ ਇਹ, ਜਿਹਦੇ ਵਿੱਚ ਸਾਰਿਆਂ ਤੋਂ ਪਹਿਲਾਂ ਜਿਹੜਾ ਫੈਬਰਿਕ ਮੈਂ ਦਿਖਾ ਰਹੀ ਹਾਂ ਤੁਹਾਨੂੰ, ਤੁਸੀਂ ਇਹਦੀ ਫਲੋ ਤੋਂ ਦੇਖ ਲਓ ਵੀ ਬਹੁਤ ਜ਼ਿਆਦਾ ਲਾਈਟ weight fabric ਆ। ਸੋ ਇਹ ਹੈਗਾ ਫੁੱਲ ਪਿਓਰ ਲੀਲਨ ਦਾ ਸਟੱਫ, ਤੁਸੀਂ ਦੇਖ ਸਕਦੇ ਹੋ ਫੁੱਲ ਪਿਓਰ ਲੀਲਨ, ਜਿਹੜੀ ਕਿ ਹੁੰਦੀ ਬਹੁਤ ਜ਼ਿਆਦਾ, ਜਿਹੜਾ ਸਮਰ ਦਾ ਸਭ ਤੋਂ ਜ਼ਿਆਦਾ ਕਹਿ ਸਕਦੇ ਹਾਂ ਕਿ ਸੌਫਟ ਫੈਬਰਿਕ ਹੁੰਦਾ ਹੈ ਨਾ, ਅਤੇ ਅੱਜ ਕੱਲ੍ਹ ਜਿਹੜਾ ਲਾਈਕ ਕੀਤਾ ਜਾਣ ਵਾਲਾ ਸਭ ਤੋਂ ਵਧੀਆ ਫੈਬਰਿਕ ਲੀਲਨ ਹੀ ਆ, ਕਿਉਂਕਿ ਬਹੁਤ ਜ਼ਿਆਦਾ ਲਾਈਟ weight ਹੁੰਦਾ। ਜਿੱਦਾਂ ਆਪਣੇ ਗਰਮੀ ਪੈ ਰਹੀ ਹੈ ਇੰਡੀਆ ਦੇ ਵਿੱਚ, ਅਤੇ ਉਹਦੇ ਅਕੋਰਡਿੰਗ ਇਹ ਟੋਪ ਦੀ ਕੁਆਲਿਟੀ ਹੈ। ਜਿੱਦਾਂ ਕਿਸੇ ਨੇ ਕੋਈ ਆਫਿਸ ਵੇਅਰ ਸੂਟ ਬਣਾਉਣੇ ਆ ਜਾਂ ਕਿਸੇ ਨੇ ਕਿਤੇ ਆਉਣ ਜਾਣ ਵਾਸਤੇ ਹੈ ਨਾ ਤਾਂ ਸੂਟ ਬਣਾਉਣੇ ਆ, ਉੱਦਾਂ ਦੇ ਆ ਇਹ ਸੂਟ। ਸੋ ਇਹਨਾਂ ਨੂੰ ਲੈਸ ਡਿਜ਼ਾਈਨ ਕਰਵਾ ਕੇ ਤੁਸੀਂ ਕੋਟ ਸੈੱਟ ਵਗੈਰਾ ਬਣਾਓ ਜਾਂ ਤੁਸੀਂ ਇਹਨਾਂ ਦੇ ਸਲਵਾਰ ਸੂਟ ਬਣਾਓ, ਜਿਵੇਂ ਮਰਜ਼ੀ ਬਣਾਓ, ਠੀਕ ਆ। ਇਹਨਾਂ ਦੇ ਵਿੱਚ ਤੁਸੀਂ ਮੀਨਸ ਜੇ ਫਰੋਕਾਂ ਬਣਾਉਣੀਆਂ ਲਾਈਟ ਜਿਹੇ weight ਦੇ ਵਿੱਚ, ਥੋੜ੍ਹਾ ਲਖਨਵੀ ਟਾਈਪ ਬਣਾਉਣੇ ਆ ਤਾਂ ਵੀ ਬਹੁਤ ਸੋਹਣੇ ਲੱਗਦੇ ਆ। ਸੋ ਜੇ ਕਿਸੇ ਮੇਰੀ ਭੈਣ ਨੂੰ ਇਹ ਸੂਟ ਚਾਹੀਦਾ ਹੋਇਆ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਪ ਨੂੰ WhatsApp 'ਤੇ ਭੇਜ ਦਿਓ। ਸੋ 2000 ਦੀ ਰੇਂਜ ਦੇ ਵਿੱਚ ਇਹ 5 ਮੀਟਰ ਸੂਟ ਆ। ਆਮ ਕਰਕੇ ਮਾਰਕੀਟ ਦੇ ਵਿੱਚ ਇਹਦਾ ਰੇਟ 2300-2400 ਰੁਪਇਆ। ਸੋ ਆਪਾਂ ਘਰ ਤੋਂ ਕੰਮ ਕਰ ਰਹੇ ਹਾਂ ਤਾਂ ਬਹੁਤ ਲੈਸ ਰੇਟ 'ਤੇ ਦੇ ਰਹੇ ਹਾਂ। ਸੋ 2000 ਦੀ ਰੇਂਜ ਦੇ ਵਿੱਚ ਇਹ ਸੂਟ ਹੈ, ਇਹ ਹੋਲਸੇਲ ਦਾ ਹੀ ਰੇਟ ਆ। ਇਹਦਾ ਸਕਰੀਨਸ਼ਾਟ ਲੈ ਕੇ, ਬਹੁਤ ਹੀ ਜ਼ਿਆਦਾ ਸੋਹਣਾ ਇਹਦਾ ਹੈਗਾ ਪ੍ਰਿੰਟ ਅਤੇ ਬਹੁਤ ਜ਼ਿਆਦਾ ਸੋਹਣਾ ਇਹਦਾ ਹੈਗਾ ਫੈਬਰਿਕ। ਸੋ ਦੇਖ ਸਕਦੇ ਹੋ ਨੰਬਰ 2 'ਤੇ ਜਿਹੜੀ ਪ੍ਰਿੰਟਿੰਗ ਹੋਈ ਆ। ਸੋ ਪ੍ਰਿੰਟ ਦੀ ਵੀ ਕੁਆਲਿਟੀ ਹੁੰਦੀ ਆ, ਤੁਸੀਂ ਦੇਖ ਸਕਦੇ ਹੋ ਟੈਸਟਾ ਦੇ ਪ੍ਰਿੰਟ ਆ ਪੂਰੀ, ਜਾਣੀ ਅੱਜ ਕੱਲ੍ਹ ਜਿਹੜਾ ਪ੍ਰਿੰਟ ਦਾ ਬ੍ਰੈਂਡ ਚੱਲ ਰਿਹਾ ਉਹ ਟੈਸਟਾ ਦਾ ਸਭ ਤੋਂ ਵਧੀਆ। ਤੁਹਾਨੂੰ ਵੀ ਪਤਾ, ਕਹਿੰਦੇ ਹੁੰਦੇ ਆ ਜਿਹੋ ਜਿਹੇ ਜੇ ਕੋਸਟਲੀ ਹੋਊਗਾ ਤਾਂ ਵਧੀਆ ਵੀ ਹੋਊਗਾ ਨਾ। ਟੈਸਟਾ ਇੱਕ ਬ੍ਰੈਂਡ ਆ ਜਿਹਦੇ ਪ੍ਰਿੰਟ ਬਹੁਤ ਸੋਹਣੇ ਹੁੰਦੇ ਆ, ਬਹੁਤ ਸਫਾਈ ਦੇ ਵਿੱਚ ਹੁੰਦੇ ਆ। ਸੋ ਸਭ ਤੋਂ ਵੱਧ ਡਿਮਾਂਡ ਜਿਹੜੇ ਅੱਜ ਕੱਲ੍ਹ ਜੇ ਕੋਈ ਬ੍ਰੈਂਡ ਪਾਉਂਦਾ ਪ੍ਰਿੰਟ ਦੇ ਵਿੱਚ ਤਾਂ ਉਹ ਟੈਸਟਾ ਦਾ ਮੰਨਿਆ ਜਾਂਦਾ। ਸੋ ਜਿੱਦਾਂ ਰਾਮਟੈਕਸ ਕੰਪਨੀ ਸੀਗੀ ਤਾਂ ਹੁਣ ਟੈਸਟਾ ਵੀ ਉਹਨਾਂ ਦੇ ਬਰਾਬਰ ਮੱਲ ਮਾਰ ਰਹੀ ਹੈ। ਸੋ ਬਹੁਤ ਸੋਹਣਾ ਪ੍ਰਿੰਟ ਆ। ਇਹ ਹੈਗਾ matching suit, Italian lawn cotton ਦਾ ਸੂਟ ਆ ਇਹ, ਇਹਨੂੰ ਇਟਾਲੀਅਨ ਲਾਨ ਕਾਟਨ ਕਹਿੰਦੇ ਆ। ਸੋ ਇਹ ਵੀ ਬਹੁਤ ਸੋਹਣਾ ਸੂਟ ਆ। ਇਹਨੂੰ ਵੀ ਬਿਨਾਂ ਲਾਈਨਿੰਗ ਤੋਂ ਤੁਸੀਂ, ਜਿਹੜਾ ਪਹਿਲਾਂ ਦਿਖਾਇਆ ਸੀ ਉਹਦੇ ਨੀਚੇ ਲਾਈਨਿੰਗ ਲੱਗਦੀ ਆ, ਜ਼ਰੂਰੀ ਨਹੀਂ ਉਹਦੇ ਕੋਈ ਭਾਰੀ ਲਾਈਨਿੰਗ ਲਾਉਣੀ ਆ, ਸੋਫਟ ਕਾਟਨ ਦੀ ਲਾਈਨਿੰਗ ਲਾ ਕੇ ਅਤੇ ਉਹਦੇ ਨਾਲ ਉਹਨੂੰ ਤੁਸੀਂ ਬਣਾ ਸਕਦੇ ਹੋ। ਅਤੇ ਇਹ ਵਾਲਾ ਜਿਹੜਾ ਨਾ, ਇਹਨੂੰ ਤੁਸੀਂ ਬਿਨਾਂ ਲਾਈਨਿੰਗ ਤੋਂ ਵੀ ਬਣਾ ਸਕਦੇ। ਇਹ ਕਿੱਦਾਂ ਹੈ? ਇਹ ਮੈਚਿੰਗ ਦੇ ਵਿੱਚ ਆ, ਟੋਪ ਬਾਟਮ, ਕਰੀਮ ਬਾਟਮ ਹੈ ਇਹਦੀ ਅਤੇ ਇਹ ਵਾਲਾ ਟੋਪ ਆ। ਸੋ ਸਲਵਾਰ ਸੂਟ ਵੀ ਬਣਾ ਸਕਦੇ ਆ, ਇਹ ਵੀ ਬਹੁਤ ਸੋਹਣਾ, ਜਿਵੇਂ ਆਫਿਸ ਵੀਅਰ 'ਚ ਕਿਸੇ ਨੇ ਬਣਾਉਣੇ ਆ ਜਾਂ ਕਿਤੇ ਹੈ ਨਾ ਕੋਈ ਟੀਚਰਸ ਵਗੈਰਾ ਜਿਨ੍ਹਾਂ ਨੇ ਬਣਾਉਣੇ ਆ ਡੇਲੀ ਦੇ ਵਿੱਚ, ਕਿਉਂਕਿ ਡੇਲੀ ਦੇ ਵਿੱਚ ਇਹ ਹੁੰਦਾ ਵੀ ਗਰਮੀ ਵਾਲਾ ਕੱਪੜਾ ਆਪਾਂ ਨੂੰ ਵਾਸ਼ ਵੀ ਕਰਨਾ ਪੈਂਦਾ। ਸੋ ਇਹਨਾਂ ਨੂੰ ਵਾਸ਼ ਕਰ ਕਰਕੇ ਵੀ ਤੁਸੀਂ ਪਾਉਂਦੇ ਆ ਹੈ ਨਾ, ਤਾਂ ਇਹ ਵਧੀਆ ਹੀ ਹੋਣਗੇ ਵਾਸ਼ ਕਰਨ ਤੋਂ ਬਾਅਦ, ਇਹ ਖਰਾਬ ਹੋਣ ਵਾਲੀਆਂ ਚੀਜ਼ਾਂ ਨਹੀਂ ਹੈਗੀਆਂ। ਸੋ ਇਹ ਬਿਨਾਂ ਤੁਸੀਂ ਲਾਈਨਿੰਗ ਤੋਂ ਸਟਿਚ ਕਰਕੇ ਬਣਾ ਸਕਦੇ ਆ। ਸੋ ਜੇ ਕਿਸੇ ਭੈਣ ਨੇ ਡਿਜ਼ਾਈਨਿੰਗ ਕਰਵਾ ਕੇ ਸਟਿਚ ਕਰਾਉਣਾ ਹੋਵੇ ਤਾਂ ਆਪਾਂ ਉਹ ਵੀ ਕਰਾ ਦਾਂਗੇ, ਕਿਉਂਕਿ ਆਪਣੇ ਕੋਲ ਆਪਦੇ ਕਾਰੀਗਰ ਨੇ, ਵਧੀਆ ਪ੍ਰੋਫੈਸ਼ਨਲ ਕਾਰੀਗਰ ਨੇ। ਇਟਾਲੀਅਨ ਲੋਨ ਹੈਗਾ ਦੇ ਪ੍ਰਿੰਟ ਆ ਇਹ। ਸੋ ਜਿਹੜਾ ਅੱਗੇ ਮੈਂ ਪਹਿਲਾਂ ਤੁਹਾਨੂੰ ਦਿਖਾਇਆ ਸੀਗਾ ਪਿਓਰ ਲੇਲਨ ਦੇ ਵਿੱਚ, ਇੱਕ ਇਹ ਵਾਲਾ ਇਹਦੇ ਵਿੱਚ ਪ੍ਰਿੰਟ ਅੰਡਰਾਈ ਕਲਰ ਦੇ ਵਿੱਚ ਆ ਇਹ। ਇਹਨੂੰ ਤੁਸੀਂ ਜਿੱਦਾਂ ਮੈਂ ਇਹ ਫੋਟੋਆਂ ਦੇ ਵਿੱਚ ਇੱਕ ਵਾਰੀ ਵੀਡੀਓ ਪਾਈ ਸੀ ਪਹਿਲਾਂ, ਵੀਡੀਓ ਤੁਸੀਂ ਦੇਖ ਸਕਦੇ ਹੋ, ਉਹਦੇ ਵਿੱਚ ਮੈਂ ਚਿਕਨ ਦੀ ਬਾਟਮ ਨਾਲ ਸ਼ੋਅ ਕੀਤੇ ਸੀਗੇ ਇਹ। ਤੇ ਜੇ ਤੁਸੀਂ ਚਿਕਨ ਦੀ ਬਾਟਮ ਨਾਲ ਦੀ ਫੋਟੋ ਵੀ ਦੇਖਣੀ ਹੋਈ, ਉਹ ਵੀ ਦਿਖਾ ਦਾਂਗੇ, ਕਿਉਂਕਿ ਦੇਖੋ ਵੀਡੀਓ ਦੇ ਵਿੱਚ ਇੱਕ ਪ੍ਰਿੰਟ ਦਿਖਾ ਸਕਦੇ ਹਾਂ। ਕੋਸ਼ਿਸ਼ ਤਾਂ ਕਰਦੀ ਹੁੰਦੀ ਹਾਂ ਵੀ ਜਿੰਨੀ ਗ੍ਰੇਸ ਆ ਸੂਟ ਦੀ, ਉਨੀ ਮੈਂ ਫੋਟੋ ਵੀਡੀਓ ਦੇ ਵਿੱਚ ਦਿਖਾਵਾਂ। ਕੋਸ਼ਿਸ਼ ਤਾਂ ਮੈਂ ਬਹੁਤ ਕਰਦੀ ਹੁੰਦੀ ਹਾਂ ਵੀ ਜਿਹੜੀ ਕੁਆਲਿਟੀ ਆ, ਦੇਖੋ ਕੁਆਲਿਟੀ ਦਾ ਹੀ ਮੁੱਲ ਹੁੰਦਾ ਨਾ। ਇਹ ਵੀ 2000 ਦੀ ਰੇਂਜ ਦੇ ਵਿੱਚ ਆ। ਇਹਨੂੰ ਆਲ ਓਵਰ ਵੀ ਬਣਾ ਸਕਦੇ ਆ। ਜੇ ਕਿਸੇ ਨੂੰ ਇਦਾਂ ਦੀ ਕਰੀਮ ਬਾਟਮ ਦੇ ਨਾਲ ਚਿਕਨ ਦੀ ਬਾਟਮ ਲਾਉਣੀ ਆ ਜਾਂ ਮਸਲੀਨ ਦੀ ਬਾਟਮ ਲਾਉਣੀ ਹੈ, ਕਿਸੇ ਹੋਰ ਮਤਲਬ ਬਾਟਮ ਲਾ ਕੇ ਬਣਾਉਣਾ ਨਾ, ਤਾਂ ਫਿਰ ਤੁਸੀਂ ਇਹਨੂੰ ਫਿਰ ਘੱਟ ਰੇਂਜ ਬਣ ਜਾਂਦੀ ਹੈ, ਫਿਰ 1500 ਦੀ ਰੇਂਜ ਦੇ ਵਿੱਚ ਰਹਿ ਜਾਂਦਾ ਜੇ ਤੁਸੀਂ ਮਸਲੀਨ ਦੀ ਬਾਟਮ ਲਾ ਕੇ ਬਣਾ ਲੈਂਦੇ ਆ। ਤੇ ਜੇ ਤੁਸੀਂ ਇਹਨੂੰ ਚਿਕਨ ਦੀ ਬਾਟਮ ਨਾਲ ਬਣਾਓਗੇ ਨਾ, ਫਿਰ 1750 ਦੀ ਰੇਂਜ ਦੇ ਵਿੱਚ ਪੈ ਜਾਊਗਾ ਇਹ ਸੂਟ। ਇੱਕ ਪ੍ਰਿੰਟ ਇਹਦੇ ਵਿੱਚ ਇਹ ਵੀ ਆ, ਫੈਬਰਿਕ ਸੇਮ ਰਹੂਗਾ। ਸੋ ਬਹੁਤ ਜ਼ਿਆਦਾ ਲਾਈਟ weight ਤੇ ਸੋਹਣੇ ਸੋਹਣੇ ਜੇ, ਮਤਲਬ ਕੱਪੜੇ ਨੂੰ ਜਿੱਦਾਂ ਇੱਦਾਂ ਫੜਦੇ ਆ ਨਾ, ਤਾਂ ਇੱਕ ਕੂਲ ਜਿਹੀ ਫੀਲਿੰਗ ਆਉਂਦੀ ਆ। ਸੋ ਜੇ ਤੁਸੀਂ ਲੂਜ਼ ਸਟਾਈਲ ਦੇ ਵਿੱਚ ਇਹਨਾਂ ਸੂਟਾਂ ਨੂੰ ਬਣਾਉਣਾ, ਫਿਰ ਬਿਨਾਂ ਲਾਈਨਿੰਗ ਤੋਂ ਵੀ ਬਣਾ ਸਕਦੇ ਆ। ਕਈ ਮੇਰੀਆਂ ਭੈਣਾਂ ਜੇ ਫਿਟਿੰਗ ਵਾਲੇ ਸੂਟ ਪਾਉਂਦੀਆਂ ਨਾ, ਤਾਂ ਉਹਨਾਂ ਨੂੰ ਫਿਰ ਇਹ ਲਾਈਨਿੰਗ ਲਾਉਣੀ ਪਊਗੀ। ਜੇ ਤੁਸੀਂ ਲੂਜ਼ ਪਾਕਿਸਤਾਨੀ ਸਟਾਈਲ ਦੇ ਵਿੱਚ ਕੁੜਤੇ ਟਾਈਪ ਜੇ ਬਣਾਉਣੇ ਆ ਨਾ, ਤਾਂ ਫਿਰ ਤੁਸੀਂ ਇਹਨਾਂ ਨੂੰ ਬਿਨਾਂ ਲਾਈਨਿੰਗ ਤੋਂ ਬਣਾ। ਇਹ ਵੀ ਹੈ ਨਹੀਂ ਗਾ, ਦੇਖ ਲਓ ਤੁਸੀਂ ਵੀ ਵਿੱਚ ਦੀ ਸਕਿਨ ਦਿਖਦੀ ਹੈ। ਇੱਦਾਂ ਦੇ ਹਲਕੇ ਵੀ ਆ, ਲਾਈਟ weight ਵੀ ਆ, ਪਤਲੇ ਪਤਲੇ ਜਿਹੇ ਵੀ ਆ, ਬਟ ਇਹ ਵੀ ਨਹੀਂ ਹੈਗਾ ਕਿ ਵਿੱਚ ਦੀ ਸਕਿਨ ਦਿਖਦੀ ਹੈ ਇਹਦੇ। ਬਹੁਤ ਸੋਹਣੇ, ਇੱਦਾਂ ਨਹੀਂ ਵੀ ਅੰਡਰ ਗਾਰਮੈਂਟਸ ਆਪਾਂ ਨੂੰ ਦਿਖਣਗੇ, ਕਈ ਨਹੀਂ ਪਸੰਦ ਕਰਦੇ ਇੱਦਾਂ ਪਾਉਣਾ ਨਾ। ਸੋ ਉਹ ਚੀਜ਼ ਦੀ ਤੁਹਾਨੂੰ ਪ੍ਰੋਬਲਮ ਨਹੀਂ ਆਊਗੀ। ਸੋ ਇਹ ਵੀ ਬਹੁਤ ਸੋਹਣੀ ਕਾਟਨ ਆ, ਇਹ ਵੀ ਬਿਨਾਂ ਲਾਈਨਿੰਗ ਤੋਂ ਸੂਟ ਬਣਦਾ। ਸੋ ਇਹਦੀ ਰੇਂਜ ਹੈਗੀ 950। ਇਹ ਵੀ ਇਹ ਨਹੀਂ ਹੈਗਾ ਕਿ ਮਤਲਬ ਮੈਂ ਖੁਦ ਸੂਟ ਬਣਾ ਬਣਾ ਕੇ ਇਹਨਾਂ ਦੇ ਸਾਰਿਆਂ ਦੇ ਆਪਦੇ ਐਕਸਪੀਰੀਅੰਸ ਕੀਤੇ ਹੋਏ ਆ। ਸੋ ਇਹ ਵੀ ਕੱਪੜਾ ਜਿਹੜਾ ਜਦੋਂ ਤੁਸੀਂ ਵਾਰ-ਵਾਰ ਇਹਨੂੰ ਵਾਸ਼ ਕਰੋਗੇ ਤਾਂ ਇਹਨੇ ਸੌਫਟ ਸੌਫਟ ਹੀ ਹੋਈ ਜਾਣਾ। ਇਹ 950 ਦੀ ਰੇਂਜ ਦੇ ਵਿੱਚ ਆ। ਆਮ ਕਰਕੇ ਮਾਰਕੀਟ ਦੇ ਵਿੱਚ ਇਹਦਾ ਰੇਟ 1195 ਆ। ਸੋ 950 ਦੀ ਰੇਂਜ ਦੇ ਵਿੱਚ ਆ, ਬਹੁਤ ਸੋਹਣਾ ਸੂਟ ਆ। ਇਹਨੂੰ ਵੀ ਤੁਸੀਂ ਜੇ ਕਰੀਮ ਚਿਕਨ ਦੀ ਬਾਟਮ ਨਾਲ ਬਣਾਉਣਾ, ਉਹ ਵੀ ਬਣਾ ਸਕਦੇ ਆ, ਤੇ ਜੇ ਤੁਸੀਂ ਆਲ ਓਵਰ ਬਣਾਉਣਾ, ਉਹ ਵੀ ਬਣਾ ਸਕਦੇ ਆ। ਜਿਹੜਾ ਮੈਂ ਤੁਹਾਨੂੰ ਕਰੀਮ ਬਾਟਮ ਨਾਲ ਪਹਿਲਾਂ ਦਿਖਾਇਆ ਸੀ ਨਾ, ਇਹ ਉਹਦੇ ਨਾਲ ਦੀ ਕੁਆਲਿਟੀ ਆ, ਤੇ ਇਹਨੂੰ ਵੀ ਬਿਨਾਂ ਲਾਈਨਿੰਗ ਤੋਂ ਵੀ ਤੁਸੀਂ ਬਣਾ ਸਕਦੇ ਆ। ਇਹਨਾਂ ਦਾ ਰੇਟ ਵੀ 950 ਰੁਪਇਆ ਹੀ ਆ। ਇਹ ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਆ, 950 ਰੁਪਏ ਦੀ ਰੇਂਜ ਦੇ ਵਿੱਚ। ਇਹਦੇ ਨਾਲ ਗਾਜ਼ਰੀ ਬਾਟਮ ਤੇ ਇਦਾਂ ਪ੍ਰਿੰਟਡ ਟੌਪ ਆ ਇਹਦੇ ਨਾਲ।
ਸੋ ਪ੍ਰਿੰਟਡ ਸੂਟਾਂ ਨੂੰ ਵੀ ਆਪਾਂ ਬਹੁਤ ਸੋਹਣਾ ਡਿਜ਼ਾਈਨ ਕਰ ਸਕਦੇ ਹੁੰਦੇ ਆ ਕਿ ਤੁਸੀਂ ਕੁਛ ਲੈਸਾਂ ਲਾ ਲਓ, ਜੇ ਕਿਸੇ ਮੇਰੀ ਭੈਣ ਨੇ ਕੋਈ ਪੈਂਟ ਬਣਾਉਣੀ ਹੈ, ਪੈਂਟ ਦੇ ਵਿੱਚ ਕੁਛ ਡਿਜ਼ਾਈਨ ਕਰਾ ਕੇ ਹੈ ਨਾ, ਤਾਂ ਇੱਦਾਂ ਡਿਜ਼ਾਈਨਿੰਗ ਕਰਾ ਕੇ ਤੁਸੀਂ ਬਣਾ ਸਕਦੇ ਹੋ। ਸੋ ਜਿਨ੍ਹਾਂ ਨੂੰ ਇਹ ਚਾਹੀਦਾ, ਸਾਰਿਆਂ ਦੇ ਸਕਰੀਨਸ਼ਾਟ ਲੈ ਲੈ ਕੇ ਤੁਸੀਂ ਮੈਨੂੰ WhatsApp ਕਰ ਸਕਦੇ ਹੋ। ਇੱਕ ਇਹਦੇ ਵਿੱਚ ਇਹ ਕਲਰ ਆ, ਜੇ ਕੋਈ ਮੇਰੀ ਭੈਣ ਜ਼ਿਆਦਾ ਲਾਈਟ ਪਾਉਣਾ ਪਸੰਦ ਕਰਦੀ ਹੈ ਤਾਂ ਇਹ ਲਾਈਟ ਕਲਰ ਆ, ਜਾਂ ਤੁਸੀਂ ਮਦਰਸ ਦੇ ਲਈ ਗਿਫਟ ਕਰਨਾ, ਇਹ ਵੀ ਬਿਨਾਂ ਲਾਈਨਿੰਗ ਤੋਂ ਬਣਨ ਵਾਲੇ। ਸੋ ਜ਼ਿਆਦਾ ਡਿਮਾਂਡ ਰਹਿੰਦੀ ਹੈ ਕਿ ਬਿਨਾਂ ਲਾਈਨਿੰਗ ਤੋਂ ਸੂਟ ਹੋਣ, ਕਿਉਂਕਿ ਗਰਮੀ ਨਾਲ ਇੰਨੇ 2-3 ਦਿਨ ਹੋ ਗਏ, ਇੰਨਾ ਮੰਦਾ ਹਾਲ ਆ। ਸੋ ਇਹ ਵੀ ਉਹ ਸੇਮ ਰੇਂਜ ਦੇ ਵਿੱਚ ਹੀ ਆ, 950 ਦੀ ਰੇਂਜ ਦੇ ਵਿੱਚ। ਜੇ ਕਿਸੇ ਮੇਰੀ ਭੈਣ ਨੂੰ ਚਾਹੀਦਾ ਹੋਇਆ ਤਾਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਕਰ ਦਿਓ। ਇਹਦੇ ਵਿੱਚ ਇੱਕ ਹੈਗਾ ਐਕਵਾ ਗ੍ਰੀਨ ਕਲਰ। ਇਹਦੇ ਵਿੱਚ ਥੋੜ੍ਹਾ ਫਰੋਜ਼ੀ ਜਿਹੇ ਟਾਈਪ ਦੇ ਵਿੱਚ ਆਉਂਦਾ, ਬਟ ਫਰੋਜ਼ੀ ਨਹੀਂ ਹੈਗਾ। ਤੁਸੀਂ ਐਕਵਾ ਜਿਹੜਾ ਗ੍ਰੀਨ ਕਲਰ ਦਾ ਐਕਵਾ ਕਲਰ ਹੁੰਦਾ ਨਾ, ਉਹ ਕਲਰ ਆ ਇਹ। ਤੁਸੀਂ ਸਰਚ ਕਰਕੇ ਨੈੱਟ 'ਤੇ ਦੇਖ ਲਿਓ ਓਰੀਜਨਲ ਕਲਰ ਜੇ ਤੁਹਾਨੂੰ ਮਿਲਦਾ ਹੋਇਆ। ਅਦਰਵਾਈਜ਼ ਇਹਦੀ ਫੋਟੋ ਜ਼ਿਆਦਾ ਨਾ ਜਿੱਦਾਂ ਸਮੁੰਦਰ ਦੇ ਪਾਣੀ ਦਾ ਕਲਰ ਜਿਹਾ ਹੁੰਦਾ, ਇੱਦਾਂ ਜਿਹਦਾ ਕਲਰ ਆ। ਅਤੇ ਵੀਡੀਓ ਦੇ ਵਿੱਚ ਤਾਂ ਕਲਰ ਨਹੀਂ ਸਹੀ ਆਉਂਦਾ। ਬਾਕੀ ਪ੍ਰਿੰਟ ਬਹੁਤ ਸੋਹਣੇ ਆ, ਸਾਰੇ ਪ੍ਰਿੰਟ ਹੀ ਸੋਹਣੇ ਆ। 950 ਦੇ ਰੇਂਜ ਦੇ ਵਿੱਚ ਤੁਹਾਨੂੰ ਪਤਾ ਹੀ ਆ ਵੀ 950 ਦੇ ਵਿੱਚ ਅੱਜ ਕੱਲ੍ਹ ਆਉਂਦਾ ਵੀ ਕੀ ਆ। ਸੋ ਇਹ ਵੀ ਲੇਲਣ ਹੀ ਆ। ਇਹ ਮਤਲਬ ਪ੍ਰਾਈਜ਼ ਵਾਈਜ਼ ਇਹ ਥੋੜ੍ਹਾ ਜਿਹਾ ਘੱਟ ਰੇਂਜ ਦੇ ਵਿੱਚ ਹੁੰਦਾ। ਜਿਵੇਂ ਉਹ ਆ ਜਾਂਦੀ ਹੈ ਫੁੱਲ ਪਿਓਰ, ਇਹ ਸੈਮੀ ਪਿਓਰ ਆ ਜਾਂਦੀ ਆ। ਪਰ ਇਹ ਨਹੀਂ ਹੈਗਾ ਕਿ ਇਹ ਕੁਆਲਿਟੀ ਮਾੜੀ ਹੋਊ, ਕੁਆਲਿਟੀ ਟੌਪ ਦੀ ਆ। ਇਹ ਵੀ ਦੇਖ ਲਓ, ਸੀ ਥਰੂ ਨਹੀਂ ਹੈਗਾ। ਇਹਨੂੰ ਵੀ ਤੁਸੀਂ ਬਿਨਾਂ ਲਾਈਨਿੰਗ ਤੋਂ ਬਣਾ ਸਕਦੇ ਹੋ। ਇਹਦੀ ਰੇਂਜ 1500 ਰੁਪਇਆ, ਉਹਦੀ ਰੇਂਜ ਹੈ 2000 ਆ। ਇਹਦੀ ਥੋੜ੍ਹੀ ਜਿਹੀ ਮਤਲਬ ਉਹਦੇ ਨਾਲੋਂ ਰੇਂਜ ਘੱਟ ਆ। ਅਦਰਵਾਈਜ਼ ਕੁਆਲਿਟੀ ਦਾ ਨਹੀਂ ਕੋਈ ਬਾਹਲਾ ਫਰਕ ਹੈਗਾ, ਕੁਆਲਿਟੀ ਇਹ ਵੀ ਬਹੁਤ ਵਧੀਆ। ਬਸ ਇੰਨਾ ਹੀ ਹੋ ਜਾਂਦਾ, ਉਹ ਉਹਦੇ ਨਾਲੋਂ ਥੋੜ੍ਹਾ ਜਿਹਾ ਹਲਕਾ ਫੁਲਕਾ ਗਾਫ ਆ। ਉਹੀ 500 ਦੀ ਜਿਹੋ ਜਿਹੀ ਰੇਂਜ ਦਾ ਫਰਕ ਆ, ਉਨੀ ਕੁ ਕੁਆਲਿਟੀ ਦਾ ਫਰਕ ਆ। ਪਰ ਕੁਆਲਿਟੀ ਇਹ ਵੀ ਬਹੁਤ ਵਧੀਆ, ਇਹ ਨਹੀਂ ਕਹਿ ਸਕਦੇ ਵੀ ਇਹ ਕੁਆਲਿਟੀ ਮਾੜੀ ਆ, ਥੋੜ੍ਹਾ ਬਹੁਤ 19-21 ਦਾ ਫਰਕ ਆ। ਇਹਦੇ ਵਿੱਚ ਵੀ ਇੱਕ ਆਹ ਕਲਰ ਆ, ਕੱਢੇ ਵੀ ਕਲਰ। ਤੇ ਇੱਕ ਇਹਦੇ ਵਿੱਚ ਆ ਗ੍ਰੇ ਕਲਰ ਆ। ਕਲਰ ਇਹ 'ਚ ਸਾਰੇ ਹੀ ਸੋਹਣੇ ਆ। ਗ੍ਰੇ ਕਲਰ ਵੀ ਬਹੁਤ ਸੋਹਣਾ ਲੱਗਦਾ। ਇਹ ਜਿਹੜਾ ਸੀਮੈਂਟ ਦਾ ਗ੍ਰੇ ਕਲਰ ਜਿਹਾ ਹੁੰਦਾ, ਇਹ ਉਦਾਂ ਦਾ ਗ੍ਰੇ ਕਲਰ ਆ। ਕਲਰ ਇਹ ਵੀ ਬਹੁਤ ਸੋਹਣਾ। ਇੱਕ ਇਹਦੇ ਵਿੱਚ ਆਹ ਹੈ, ਇਹ ਵੀ ਕਲਰ ਬਹੁਤ ਸੋਹਣਾ ਹੈ। ਇਹ ਵੀ ਥੋੜ੍ਹਾ ਗ੍ਰੀਨਿਸ਼ ਜਿਹੀ ਟੋਨ ਦੇ ਵਿੱਚ ਕਲਰ, ਇਹ ਵੀ ਬਹੁਤ ਪਿਆਰਾ। ਬਹੁਤ ਸੋਹਣੇ ਸੋਹਣੇ ਕਲਰ ਆ। ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ WhatsApp ਕਰ ਦਿਓ। ਤੇ ਇਹਨਾਂ ਨੂੰ ਬਿਨਾਂ ਲਾਈਨਿੰਗ ਤੋਂ ਭੈਣਾਂ ਮੇਰੀਆਂ ਆਰਾਮ ਨਾਲ ਬਣਾ ਸਕਦੀਆਂ। ਸੋ ਤੁਹਾਡੀ ਜਿਹੜੀ ਲਾਈਨਿੰਗ ਵਾਲੀ ਦਿੱਕਤ ਆ, ਉਹ ਇਹਨਾਂ ਦੇ ਵਿੱਚੋਂ ਦੂਰ ਹੋਊਗੀ। ਸੋ ਜਿਹਨਾਂ ਦੇ ਵਿੱਚ ਲਾਈਨਿੰਗ ਲੱਗੂਗੀ, ਆਪਾਂ ਸਾਰਾ ਦੱਸਾਂਗੇ। ਸੋ ਇਹ ਹੈਗੇ ਆ, ਇਹ ਵੀ ਟੈਸਟਾ ਦਾ ਪ੍ਰਿੰਟ ਆ, ਪਿਓਰ ਕਰੇਪ, ਸੈਲਫ ਪ੍ਰਿੰਟ ਦੇ ਵਿੱਚ ਪਿਓਰ ਕਰੇਪ ਦੇ ਸੂਟ ਆ। ਦੇਖ ਸਕਦੇ ਹੋ ਤੁਸੀਂ, ਬਕਾਇਦਾ ਕੰਪਨੀ ਦੀ ਮੋਹਰ ਲੱਗੀ ਆ। ਟੈਸਟਾ ਦੇ ਬ੍ਰਾਂਡ ਆ ਇੱਕ।
ਸੈਲਫ ਪ੍ਰਿੰਟ ਪਿਓਰ ਕਰੇਪ ਦੇ ਵਿੱਚ ਉੱਪਰ ਪ੍ਰਿੰਟ। ਸੋ ਇਹਦੀ ਰੇਂਜ ਹੈਗੀ ਆ 2500 ਰੁਪਇਆ। ਪਿਓਰ ਕਰੇਪ ਦਾ ਸੂਟ ਆ। ਜੇ ਮੇਰੀ ਕਿਸੇ ਭੈਣ ਨੇ ਪਲੇਨ ਸਲਵਾਰ ਦੇ ਨਾਲ ਕੁਛ ਕਢਾਈ ਵਗੈਰਾ ਕਰਾ ਕੇ ਡਿਜ਼ਾਈਨ ਕਰਾਉਣਾ, ਜੇ ਇਹਨੂੰ ਸੈਮੀ ਪਾਰਟੀ ਵੇਅਰ ਕੁਛ ਲੁੱਕ ਦੇਣੀ ਆ, ਤਾਂ ਉਹ ਵੀ ਆਪਾਂ ਬਣਾ ਦਾਂਗੇ। ਜੇ ਕਿਸੇ ਨੇ ਗੁਰਦੁਆਰਾ ਸਾਹਿਬ ਵਗੈਰਾ ਪਾਉਣ ਨੂੰ ਜਾਂ ਥੋੜ੍ਹਾ ਬਹੁਤ ਕਿਤੇ ਆਉਣ ਜਾਣ ਨੂੰ ਪਾਉਣ ਨੂੰ ਨਾ ਇੱਦਾਂ ਬਣਾਉਣਾ, ਤਾਂ ਉਹ ਵੀ ਬਣਾ ਸਕਦੇ ਆ। ਸੋ ਇੱਕ ਇਹਦੇ ਵਿੱਚ ਪਲਮ ਸ਼ੇਡ ਆ, ਇਹ ਵੀ ਕਲਰ ਬਹੁਤ ਪਿਆਰਾ, ਦੇਖ ਸਕਦੇ ਹੋ ਤੁਸੀਂ। ਇਹ ਵੀ ਸੈਲਫ ਪ੍ਰਿੰਟ ਕਰੇਪ ਦੇ ਉੱਪਰ ਪ੍ਰਿੰਟ ਆ, ਮਤਲਬ ਇਹਦੀ ਬੁਣਤੀ ਦੇ ਵਿੱਚ ਇੱਦਾਂ ਹੁੰਦੀ ਆ। ਸੈਲਫ ਪ੍ਰਿੰਟ ਦੇ ਵਿੱਚ ਪਿਓਰ ਕਰੇਪ, ਟੈਸਟਾ ਦੇ ਪ੍ਰਿੰਟ। ਇਹ 2500 ਦੀ ਰੇਂਜ ਦੇ ਵਿੱਚ ਆ। ਬਹੁਤ ਸੋਹਣਾ ਪ੍ਰਿੰਟ ਆ। ਇੱਕ ਪ੍ਰਿੰਟ ਇਹਦੇ ਵਿੱਚ ਆ, ਇਹ ਥੋੜ੍ਹਾ ਕਰੀਮ ਬੇਸ ਦੇ ਵਿੱਚ ਲਾਈਟ ਕਲਰ ਦੇ ਵਿੱਚ ਆ ਜਾਂਦਾ। ਸੋ ਇਹ ਵੀ ਬਹੁਤ ਸੋਹਣਾ। ਜੇ ਕਿਸੇ ਮੇਰੀ ਭੈਣ ਨੂੰ ਇਹ ਪ੍ਰਿੰਟ ਚਾਹੀਦਾ ਹੋਇਆ ਤਾਂ ਇਹ ਵੀ ਲੈ ਸਕਦੇ ਆ। ਸਕਰੀਨਸ਼ਾਟ ਲੈ ਲਿਓ ਬਸ। 2500 ਦੀ ਰੇਂਜ ਦੇ ਵਿੱਚ ਇਹਦੇ ਵਿੱਚ ਚਾਰ ਪ੍ਰਿੰਟ ਆ। ਇਹ ਥੋੜ੍ਹਾ ਡਾਰਕ ਕਲਰ ਦੇ ਵਿੱਚ, ਯੈਲੋ ਕਲਰ ਦੇ ਵਿੱਚ। ਇਹਦੇ ਨਾਲ ਵੀ ਜੇ ਤੁਸੀਂ ਪਲੇਨ ਸਲਵਾਰ ਯੈਲੋ ਕਲਰ ਦੀ ਲਾ ਕੇ ਕੁਝ ਥਰੈਡ ਵਰਕ ਕਰਾਉਣਾ ਤੇ ਜਾਂ ਕੁਛ ਕਿਵੇਂ ਵੀ ਤੁਸੀਂ ਡਿਜ਼ਾਈਨ ਕਰਾਉਣਾ, ਬਾਹਾਂ ਦੇ ਅੱਗੇ ਪੈਚ ਪੂਚ ਲਾ ਕੇ ਕੁਛ ਕੰਟਰਾਸਟ ਕਰਕੇ ਕੁਛ ਡਿਜ਼ਾਈਨ ਕਰਾਉਣਾ, ਤੁਸੀਂ ਡਿਜ਼ਾਈਨ ਕਰਵਾ ਸਕਦੇ ਹੋ। ਹੁਣ ਪਲੀਜ਼ ਮੈਨੂੰ ਇਹ ਨਾ ਕਿਹੋ ਕਿ ਮੈਨੂੰ ਤੁਸੀਂ ਜਿਵੇਂ ਤੁਸੀਂ ਕਹਿੰਦੇ ਸੀਗੇ ਪੈਚ ਲਾ ਕੇ ਤੁਸੀਂ ਉੱਦਾਂ ਦੀਆਂ ਫੋਟੋਆਂ ਭੇਜ ਦਿਓ। ਦੇਖੋ, ਕ੍ਰੀਏਟੀਵਿਟੀ ਹੁੰਦੀ ਆ, ਹੈ ਨਾ? ਇੱਦਾਂ ਨਹੀਂ ਹੈਗਾ ਕਿ ਮੇਰੇ ਕੋਲ ਉਹ ਚੀਜ਼ ਹੋਊਗੀ। ਜੋ ਚੀਜ਼ ਮੇਰੇ ਮਾਇੰਡ ਦੇ ਵਿੱਚ ਡਿਜ਼ਾਈਨ ਹੋ ਰਹੀ ਆ, ਮੇਰੇ ਮਾਇੰਡ ਦੇ ਵਿੱਚ ਕ੍ਰੀਏਟ ਹੋ ਰਹੀ ਆ, ਉਹ ਮੈਂ ਤੁਹਾਨੂੰ ਕੁਛ ਫੋਟੋ ਨਹੀਂ ਦਿਖਾ ਸਕਦੀ ਹੈ ਨਾ, ਉਹ ਸਿਰਫ ਮੈਂ ਬਣਾ ਕੇ ਦਿਖਾ ਸਕਦੀ ਹਾਂ। ਜੇ ਤੁਹਾਨੂੰ ਭਰੋਸਾ, ਤੁਸੀਂ ਆਪਣੇ 'ਤੇ ਭਰੋਸਾ ਕਰ ਸਕਦੇ ਆ, ਚੀਜ਼ ਡਿਜ਼ਾਈਨ ਕਰਕੇ ਦੇ ਦਾਂਗੇ। ਬਸ ਤੁਸੀਂ ਇਹ ਕਹਿ ਸਕਦੇ ਆ ਕਿ ਤੁਸੀਂ ਉਹਦੀ ਮਿਹਨਤ ਭਰਨ ਵਾਲੇ ਹੋਣੇ ਚਾਹੀਦੇ ਆ ਅਤੇ ਚੀਜ਼ ਬਹੁਤ ਸੋਹਣੀ ਬਣ ਜੂਗੀ। ਦੇਖੋ, ਮਿਹਨਤ ਦਾ ਹੀ ਮੁੱਲ ਹੁੰਦਾ ਨਾ, ਜਿੰਨੀ ਉਹ 'ਤੇ ਮਿਹਨਤ ਕਰਾਂਗੇ, ਡਿਜ਼ਾਈਨਿੰਗ ਜਿਵੇਂ ਮਰਜ਼ੀ ਕਰੀ ਜਾਇਓ। ਹੁਣ ਇਹਦੇ ਵਿੱਚ ਮੈਂ ਕੋਡ ਸੈੱਟ ਬਣਾ ਕੇ ਪਾ ਚੁੱਕੀ ਹਾਂ। ਸੌਰੀ, ਮੇਰਾ ਕੋਡ ਸੈੱਟ ਘਰੇ ਪਿਆ ਏ, ਮੈਂ ਤੁਹਾਨੂੰ ਇਸ ਟਾਈਮ ਦਿਖਾ ਨਹੀਂ ਸਕਦੀ। ਅਰਜੈਂਟ ਦੇ ਵਿੱਚ ਬਣਾ ਕੇ ਤੇ ਪਾ ਲਿਆ ਸੀਗਾ ਅਤੇ ਇਹ ਵੀ ਬਹੁਤ ਸੋਹਣਾ ਬਣਿਆ। ਮੈਂ ਇੱਦਾਂ ਪਿੰਕ ਕਲਰ ਦੇ ਔਰਗੈਂਜ਼ਾ ਦੇ ਅੱਗੇ ਬਾਹਾਂ ਦੇ ਅੱਗੇ ਪੈਚ ਲਾ ਕੇ ਉੱਪਰ ਲੈਸ ਰੱਖ ਕੇ ਇੱਦਾਂ ਕੁਛ ਡਿਜ਼ਾਈਨਿੰਗ ਕੀਤੀ ਹੈ। ਸੋ ਇਹ ਵੀ ਬਹੁਤ ਪਿਆਰਾ ਲੱਗਿਆ ਮੈਨੂੰ। ਮੈਂ ਬਿਨਾਂ ਲਾਈਨਿੰਗ ਤੋਂ ਹੀ ਬਣਾਇਆ। ਸੋ ਪਹਿਲਾਂ ਮੈਨੂੰ ਲੱਗਦਾ ਸੀਗਾ ਕਿ ਵਿੱਚ ਦੀ ਸਕਿਨ ਦਿਖੂਗੀ, ਬਟ ਨਹੀਂ, ਮੈਂ ਤਜਰਬਾ ਕਰਕੇ ਦੇਖਿਆ ਅਤੇ ਵਧੀਆ ਲੱਗਿਆ ਮੈਨੂੰ। ਮੈਂ ਲੂਜ਼ ਟਾਈਪ ਰੱਖਿਆ ਕਿਉਂਕਿ ਜ਼ਿਆਦਾ ਟਾਈਟ ਕੱਪੜੇ ਤਾਂ ਪੈਂਦੇ ਨਹੀਂ, ਲੂਜ਼ ਸਟਾਈਲ ਦੇ ਵਿੱਚ ਰੱਖੇ। ਇਹ ਵੀ ਜੇ ਲੂਜ਼ ਬਣਾਉਂਗੇ ਫਿਰ ਇਹਦੇ ਥੱਲੇ ਲਾਈਨਿੰਗ ਨਹੀਂ ਲੱਗਣੀ। ਜੇ ਤੁਸੀਂ ਇਹਨੂੰ ਟਾਈਟ ਟਾਈਟ ਬਣਾਉਂਗੇ ਫਿਰ ਲਾਈਨਿੰਗ ਦੀ ਜ਼ਰੂਰਤ ਹੈ ਇਹਦੇ ਵਿੱਚ। ਇਹ ਵੀ ਸੈਲਫ ਲਾਈਨਿੰਗ ਦੇ ਵਿੱਚ ਬਹੁਤ ਸੋਹਣੀ ਆ, ਪਿਓਰ ਮਸਲੀਨ, ਠੀਕ ਹੈ। ਇਹ ਵੀ ਪ੍ਰਿੰਟ ਜਿਹੜੇ ਸਾਰੇ ਹੈਗੇ, ਇਹ ਟੈਸਟਾ ਦੇ ਪ੍ਰਿੰਟ ਆ। ਸੋ ਕੁਆਲਿਟੀ ਹੈ ਟੈਸਟਾ ਦੀ, ਤਾਂਹੀਓ ਇਹਨਾਂ ਦੀ ਆਮ ਨਾਲੋਂ ਰੇਟ ਹਾਈ ਹੁੰਦੇ ਆ, ਕਿਉਂਕਿ ਇਹਨਾਂ ਦੀ ਕੁਆਲਿਟੀ, ਇਹਦਾ ਬ੍ਰਾਂਡ ਚੱਲਦਾ ਇਹਨਾਂ ਦਾ ਆਪਣਾ।
ਸੋ ਇਹ ਵੀ ਬਹੁਤ ਸੋਹਣਾ ਪ੍ਰਿੰਟ ਆ, ਬੜਾ ਸੋਹਣਾ ਜਿਹਾ ਕਲਰ ਆ, ਨਾ ਇਹ ਗ੍ਰੀਨ ਆ ਨਾ ਇਹ ਮਹਿੰਦੀ ਆ, ਬੜਾ ਸੋਹਣਾ ਜਿਹਾ ਕਲਰ ਆ। ਇਹਦੇ ਵਿੱਚ ਵੀ ਇਹ ਦੇਖੋ ਬਹੁਤ ਜ਼ਿਆਦਾ ਸੌਫਟ ਸੌਫਟ ਆ। ਸੋ ਸਾਰੇ ਜਿਵੇਂ ਪਹਿਲਾਂ, ਇਦੋਂ ਪਹਿਲਾਂ ਮੈਂ ਡਿਜ਼ਾਈਨ ਦਿਖਾਇਆ ਸੀ ਤੁਹਾਨੂੰ, ਉਹ ਵੀ 2000 ਦੀ ਰੇਂਜ ਦੇ ਵਿੱਚ ਆ, ਆਹ ਵੀ 2000 ਦੀ ਰੇਂਜ ਦੇ ਵਿੱਚ ਆ। ਇਹਦੇ ਵਿੱਚ ਤਾਂ I think ਇੱਕ ਹੀ ਸੂਟ ਬਚਿਆ ਹੋਇਆ। ਸੋ ਬਹੁਤ ਹੀ ਸੋਹਣੇ ਹੈਗੇ ਲਾਈਟ ਵੇਟ ਜੀ। ਜਦੋਂ ਹੱਥ ਲਾਉਂਦੇ ਕੱਪੜੇ ਨੂੰ ਐਂ ਜੀ ਕਰਦਾ ਇੱਕ ਹੋਰ ਬਣਾ ਲਈਏ, ਇੱਕ ਹੋਰ ਬਣਾ ਲਈਏ, ਇੱਦਾਂ ਦਾ ਮੈਂ ਫੀਲਿੰਗ ਆਉਂਦੀ ਹੈ। ਕਰੀਮ ਬੇਸ ਦੇ ਵਿੱਚ ਇੰਨੇ ਮੈਂ ਹੈਰਾਨ ਆ ਵੀ ਇੰਨੇ ਲਾਈਟ ਵੇਟ ਹੋਣ ਦੇ ਬਾਵਜੂਦ ਵੀ ਵਿੱਚ ਸੀ ਥਰੂ ਨਹੀਂ ਹੈਗੇ ਤੇ ਬਹੁਤ ਵਧੀਆ। ਜਦੋਂ ਇੱਦਾਂ ਹੀ ਉਧਰਲੇ ਪਾਸੇ ਚਾਨਣ ਪੈਂਦਾ ਫਿਰ ਤਾਂ ਆਪਾਂ ਨੂੰ ਦਿਖੂਗਾ ਹੀ, ਜਦੋਂ ਆਪਾਂ ਇੱਦਾਂ ਪਾ ਲਿਆ ਫਿਰ ਨਹੀਂ ਦਿਖਦਾ। ਇੱਕ ਕਲਰ ਇਹਦੇ ਵਿੱਚ ਆਹ, ਇਹ ਨਾ ਨਾ ਔਰੇਂਜ ਆ ਨਾ ਪੀਚ ਆ, ਇਹ ਵੀ ਬਹੁਤ ਸੋਹਣਾ ਕਲਰ ਆ। ਜਿੱਦਾਂ ਭੈਣਾਂ ਅੱਜ ਕੱਲ੍ਹ ਡਿਫਰੈਂਟ ਜਿਹੇ ਕਲਰ ਮੰਗਦੀਆਂ ਹੁੰਦੀਆਂ ਨਾ, ਇਹ ਉੱਦਾਂ ਦੇ ਕਲਰ ਆ। ਇਹਨੂੰ ਤੁਸੀਂ ਜ਼ਿਆਦਾ ਕਰੀਮ ਬੇਸ ਨਾਲ ਬਣਾਇਓ, ਜ਼ਿਆਦਾ ਸੋਹਣਾ ਲੱਗੂਗਾ। ਆਲ ਓਵਰ ਨਾਲੋਂ ਨਾ ਜਿੱਦਾਂ ਕਰੀਮ ਕਲਰ ਦੀ ਬਾਟਮ ਹੋ ਜੇ ਤੇ ਕੁਛ ਉੱਦਾਂ ਡਿਜ਼ਾਈਨ ਹੋ ਜੇ, ਬਹੁਤ ਸੋਹਣਾ ਲੱਗੂਗਾ। ਸੋ ਇਹਦੇ ਵਿੱਚ ਇੱਕ ਚੈੱਕ ਦੇ ਵਿੱਚ ਇਹ ਯੈਲੋ ਕਲਰ ਆ, ਕਲਰ ਇਹ ਵੀ ਬੜਾ ਪਿਆਰਾ। ਇਹਦੇ ਵਿੱਚ ਨਾ I think ਤਿੰਨ ਚਾਰ ਸੂਟ ਆ ਤੇ ਕੋਈ ਵੇਟ ਵਾਲਾ ਹੈ ਨਹੀਂ ਗਾ ਇਹਨਾਂ ਦਾ, ਲਾਈਟ ਵੇਟ ਦੇ ਵਿੱਚ। ਇਹ ਵੀ ਪਿਓਰ ਦੇ ਵਿੱਚ ਹੀ ਹੈ ਸਟੱਫ, ਬਹੁਤ ਲਾਈਟ ਵੇਟ। ਇਹ ਮੋਰ ਪੰਖੀਆ ਗ੍ਰੀਨ ਜਿਹਾ ਕਲਰ ਹੈ ਤੇ ਇਹਦੇ ਵਿੱਚ ਇਦਾਂ ਨਾ ਦੂਰੋਂ ਇਦਾਂ ਲੱਗਦਾ ਜਿਵੇਂ ਕਢਾਈ ਹੋਈ ਹੁੰਦੀ ਹੈ, ਪ੍ਰਿੰਟ ਇਦਾਂ ਦਾ, ਜਿੱਦਾਂ ਐਮਬਰਾਇਡਰੀ ਦੇ ਵਿੱਚ ਡਿਜ਼ਾਈਨ ਇਦਾਂ ਲੱਗਦਾ। ਸੋ ਬਹੁਤ ਸੋਹਣਾ ਡਿਜ਼ਾਈਨ ਹੈ ਵੀ, ਪ੍ਰਿੰਟ ਬਹੁਤ ਸੋਹਣਾ ਹੈ। ਜੇ ਮੇਰੀ ਕਿਸੇ ਭੈਣ ਨੇ ਕੋਡ ਸੈੱਟ ਵਗੈਰਾ ਬਣਾਉਣੇ ਹੋਣ ਜਾਂ ਥੋੜ੍ਹੇ ਪਾਕਿਸਤਾਨੀ ਸਟਾਈਲ, ਜੇ ਫਰਸ਼ੀ ਸਲਵਾਰਾਂ ਦੇ ਨਾਲ ਵੀ ਅੱਜ ਕੱਲ੍ਹ ਚੱਲ ਰਿਹਾ ਕਾਫੀ ਡਿਜ਼ਾਈਨ ਕਾਟਨ ਦੇ ਵਿੱਚ ਹੈ ਨਾ, ਤਾਂ ਇਹ ਚੀਜ਼ਾਂ ਬਹੁਤ ਸੋਹਣੀਆਂ ਬਣਨਗੀਆਂ। ਸੋ ਸਾਰੇ ਮਤਲਬ ਕਾਟਨ ਇੱਕ ਤੋਂ ਇੱਕ ਵੱਧ ਕੇ ਸੋਹਣੀ ਆ। ਆਹ ਦੇਖੋ ਚੈੱਕ ਦੇ ਵਿੱਚ, ਉਹ ਵੀ ਚੈੱਕ 'ਚ ਸੀ ਜਿਹੜਾ ਮੈਂ ਤੁਹਾਨੂੰ ਪਹਿਲਾਂ ਦਿਖਾਇਆ, ਇਹ ਵੀ ਚੈੱਕ ਦੇ ਵਿੱਚ ਆ। ਇਹ ਥੋੜ੍ਹਾ ਜਿਹਾ ਲਾਈਟ ਬੇਸ ਹੈ, ਇਹਨੂੰ ਆਲ ਓਵਰ ਬਣਾ ਲਓ, ਇਹ ਆਲ ਓਵਰ ਜ਼ਿਆਦਾ ਸੋਹਣਾ ਲੱਗੂਗਾ। ਇਹ ਪਿਓਰ ਕਾਟਨ ਸਿਲਕ ਦੇ ਵਿੱਚ ਆ। ਇਹ ਪਿਓਰ ਕਾਟਨ ਸਿਲਕ ਦੇ ਵਿੱਚ, ਇਹ 2200 ਦੀ ਰੇਂਜ ਦੇ ਵਿੱਚ ਆ। ਬਹੁਤ ਸੋਹਣਾ ਸੂਟ ਆ। ਤੁਸੀਂ ਇਹ ਥੋੜ੍ਹਾ ਜਿਹਾ ਨਾ ਮਤਲਬ ਜਿਵੇਂ ਸਿਲਕੀ ਜਿਹੇ ਟਾਈਪ ਦੇ ਵਿੱਚ ਹੁੰਦਾ, ਬਟ ਇੱਦਾਂ ਮਤਲਬ ਇਹ ਨਹੀਂ ਹੁੰਦਾ ਕਿ ਸਕਿਨ ਨੂੰ ਕੋਈ ਇਰੀਟੇਟ ਕਰੂਗਾ। ਸੋਫਟ ਬਹੁਤ ਹੁੰਦਾ, ਬਟ ਇਹਦੀ ਲੁੱਕ ਥੋੜ੍ਹੀ ਜਿਹੀ ਤੁਸੀਂ ਦੇਖ ਹੀ ਸਕਦੇ ਹੋ, ਥੋੜ੍ਹੀ ਸ਼ਾਈਨ ਹੁੰਦੀ ਹੈ ਕੱਪੜੇ ਦੇ ਵਿੱਚ, ਇਹਨੂੰ ਤਾਂ ਕਾਟਨ ਸਿਲਕ ਕਹਿ ਦਿੰਦੇ ਆ। ਡਬਲ ਥ੍ਰੈਡ ਯੂਜ਼ ਹੋਇਆ ਹੁੰਦਾ ਇਹਦੇ ਵਿੱਚ। ਸੋ ਇਹ ਵੀ ਬਹੁਤ ਸੋਹਣਾ ਹੈ।
ਸ਼ਾਹੀ ਜਿਹੀਆਂ ਚੀਜ਼ਾਂ ਨੇ ਇਹ, ਸਰਦਾਰੀ ਜਿਹੀਆਂ ਚੀਜ਼ਾਂ ਨੇ, ਸਰਦਾਰੀ ਜਿਹੇ ਪ੍ਰਿੰਟ ਆ, ਸਰਦਾਰੀ ਜਿਹੇ ਕੱਪੜੇ ਆ। ਸੋ ਇਹ ਥੋੜ੍ਹਾ ਜਿਹਾ ਵੱਡਾ ਪ੍ਰਿੰਟ ਆ, ਕਲਰ ਇਹ ਵੀ ਬਹੁਤ ਸੋਹਣਾ। ਜੇ ਆਲ ਓਵਰ ਦੇ ਵਿੱਚ ਬਣਾਉਣਾ ਕੁਛ ਯੈਲੋ ਨਾਲ ਚਾਕਾਂ ਚੂਕਾਂ ਥੱਲੇ ਯੈਲੋ ਪੱਟੀ ਦੇ ਕੇ, ਯੈਲੋ ਲੇਸਾਂ ਲਾ ਕੇ, ਤਾਂ ਇਹ ਵੀ ਡਿਜ਼ਾਈਨ ਬਹੁਤ ਸੋਹਣਾ ਬਣਨਾ। ਇਹ ਪਿਓਰ ਬੈਂਬਰ ਦੇ ਵਿੱਚ, ਪਿਓਰ ਜਾਰਜੈਟ ਬੈਂਬਰ ਦੇ ਵਿੱਚ ਸੂਟ ਆ। ਇਹ ਬਹੁਤ ਸੋਹਣਾ, ਸਮਰ 'ਚ ਪਾਓ ਚਾਹੇ ਵਿੰਟਰ 'ਚ ਪਾਓ, ਜਦੋਂ ਮਰਜ਼ੀ ਪਾਓ। ਕਿਸੇ ਨੇ ਫਰੋਕਾਂ ਵਗੈਰਾ ਬਣਾਉਣੀ ਆ, ਫਰੋਕ ਬਣਾ ਲਓ ਇਹਦੇ ਵਿੱਚ। ਤੇ ਇਹ ਵੀ ਬਹੁਤ ਸੋਹਣੇ ਪ੍ਰਿੰਟ ਹੈ, ਇਹ ਵੀ ਟੈਸਟਾ ਦੇ ਪ੍ਰਿੰਟ ਆ। 2200 ਦੀ ਰੇਂਜ ਦੇ ਵਿੱਚ ਆ ਜਾਰਜੈਟ ਦਾ ਸੂਟ। ਇੱਕ ਪ੍ਰਿੰਟ ਇਹਦੇ ਵਿੱਚ ਆ ਹੈ, ਇਹ ਵੀ ਬਹੁਤ ਸੋਹਣੇ ਆ। ਸੋ ਮੈਂ ਵੀਡੀਓ ਪਾਉਣ ਦੇ ਵਿੱਚ ਥੋੜ੍ਹੀ ਜਿਹੀ ਲੇਟ ਹੋ ਗਈ, ਇਹਨਾਂ ਦੇ ਵਿੱਚੋਂ ਕੁਛ ਜਿਹੜਾ ਸਟਾਕ ਆ ਸੇਲ ਵੀ ਹੋ ਚੁੱਕਿਆ। ਸਾਰੇ ਪ੍ਰਿੰਟ ਬਹੁਤ ਸੋਹਣੇ, ਇੱਕ ਤੋਂ ਇੱਕ ਵੱਧ ਕੇ ਸਾਰੇ ਸੋਹਣੇ ਆ। ਮਤਲਬ ਹਰੇਕ ਚੀਜ਼, ਹਰੇਕ ਪ੍ਰਿੰਟ ਦੀ ਆਪਦੀ ਗ੍ਰੇਸ ਆ। ਸੋ ਇੱਕ ਇਹਦੇ ਵਿੱਚ ਇਹ ਆ, ਜਿੱਦਾਂ ਫਰਸ਼ੀ ਸਲਵਾਰਾਂ ਨਾਲ ਬਣਾਓ ਜਾਂ ਜਿਵੇਂ ਵੀ ਤੁਹਾਡਾ ਮਨ ਹੋਇਆ, ਜਿਹੜੀ ਚੀਜ਼ ਤੁਹਾਨੂੰ ਲੱਗਦਾ ਵੀ ਮੈਂ ਇੱਦਾਂ ਬਣਾਉਣਾ, ਤੁਸੀਂ ਮੇਰੇ ਨਾਲ ਇੱਕ ਵਾਰੀ ਸਲਾਹ ਕਰ ਲਿਓ, ਮੈਂ ਤੁਹਾਨੂੰ ਗਾਈਡ ਵੀ ਕਰ ਦੂੰਗੀ ਅਤੇ ਭਰੋਸਾ ਵੀ ਤੁਸੀਂ ਕਰ ਸਕਦੇ ਆ। ਵਧੀਆ ਡਿਜ਼ਾਈਨ ਆਪਦੀ ਚੋਇਸ ਦੱਸ ਕੇ ਤੁਸੀਂ ਡਿਜ਼ਾਈਨ ਵੀ ਕਰਵਾ ਸਕਦੇ ਆ। ਇੱਕ ਜਿਹੜਾ ਮੈਂ ਛੋਟੀ ਜਿਹੀ ਵੀਡੀਓ ਪਾਈ ਸੀ, ਜਸਟ WhatsApp 'ਤੇ ਪਾਈ ਸੀਗੀ। ਤੇ ਇੱਕ ਆਪਣੇ ਕੋਲ ਇਹ ਫੈਬਰਿਕ ਆ, ਇਹ ਟੂ ਟੋਨ ਦੇ ਵਿੱਚ ਆ, ਡਬਲ ਸ਼ੇਡ ਦੇ ਵਿੱਚ ਆ। ਮਤਲਬ ਇਹਦਾ ਜਿਹੜਾ ਨੀਚੇ ਵਾਲਾ ਬੇਸ ਆ ਇਹ ਹੋਰ ਆ, ਇਹ ਵੀ ਸਮਰ ਦਾ ਹੀ ਫੈਬਰਿਕ ਆ। 1000 ਰੁਪਏ ਦਾ ਸੂਟ ਹੈ। ਇਹਨਾਂ ਨੂੰ ਤੁਸੀਂ ਵਰਕ ਵਗੈਰਾ ਵੀ ਕਰਾ ਸਕਦੇ ਆ। ਇੱਧਰਲੇ ਪਾਸੇ ਇਹਦੇ ਹੋਰ ਥ੍ਰੈਡ ਆ, ਇੱਧਰਲੇ ਪਾਸੇ ਇਹਦੇ ਹੋਰ ਆ। ਤੁਸੀਂ ਜਿਹੜਾ ਮਰਜ਼ੀ ਬਣਾ ਸਕਦੇ ਆ। ਤੁਸੀਂ ਆਹ ਕਲਰ ਵੀ ਬਣਾ ਸਕਦੇ ਆ, ਇੱਧਰਲਾ ਤੁਹਾਨੂੰ ਪਸੰਦ ਆ ਤੇ ਤੁਸੀਂ ਆਹ ਕਲਰ ਵੀ ਬਣਾ ਸਕਦੇ ਆ, ਜਿਵੇਂ ਮਰਜ਼ੀ, ਮਤਲਬ ਦੋਨੋਂ ਪਾਸਿਆਂ ਦੇ ਵਿੱਚ ਬਣ ਜੂਗਾ। ਜੇ ਤੁਸੀਂ ਇਹ ਸੂਟ ਸਿਲਾਈ ਕਰਕੇ ਬਣਾਓਗੇ ਨਾ, ਤੁਹਾਡੇ ਪਾਇਆ ਹੋਊਗਾ, ਤਾਂ ਜਿਹੜੇ ਪੱਲੇ ਆ, ਬੈਕ ਪੱਲੇ ਆ, ਉਹਨਾਂ ਦੇ ਅੰਦਰਲੇ ਪਾਸੇ ਹੋਰ ਗਰੇ ਕੱਪੜੇ ਦੀ ਆਊਗੀ ਸ਼ਾਈਨ। ਥੋੜ੍ਹੇ ਡਿਜ਼ਾਈਨਰ ਚੀਜ਼ਾਂ ਨੇ ਇਹ, ਹੈ ਨਾ, ਤੇ ਸੋਹਣੀ ਚੀਜ਼ ਬਣੂਗੀ। ਇਹਨਾਂ ਨੂੰ ਵੀ ਤੁਸੀਂ ਬਿਨਾਂ ਲਾਈਨਿੰਗ ਤੋਂ ਬਣਾ ਸਕਦੇ ਆ, ਲੂਜ਼ ਦੇ ਟਾਈਪ ਦੇ ਵਿੱਚ ਸੋਹਣੀ ਚੀਜ਼ ਬਣਦੀ ਆ। ਗਰਮੀਆਂ ਆਹ ਤਾਂ ਥੋੜ੍ਹੀ ਤਹਿ ਲੱਗੀ ਦੇ ਵਿੱਚ, ਇੱਦਾਂ ਵੈਸੇ ਪਲੇਨ ਆ ਇਹ, ਇੱਦਾਂ ਹੀ ਉਹ ਜਿਵੇਂ ਥਾਨ ਦੇ ਵਿੱਚ ਬੰਦ ਪੈਕਿੰਗ ਹੁੰਦੀ ਹੈ ਨਾ, ਉੱਦਾਂ ਕਰਕੇ ਉਹ ਵਿੱਚ ਡਾਈਆਂ ਜਿਹੀਆਂ ਪਈਆਂ ਪਈਆਂ। ਤੇ ਗ੍ਰੇਸ ਦੇਖ ਸਕਦੇ ਹੋ ਤੁਸੀਂ। 1000 ਰੁਪਏ ਦਾ ਸੂਟ ਆ। ਜੇ ਮੇਰੀ ਕਿਸੇ ਭੈਣ ਨੂੰ ਚਾਹੀਦਾ ਹੋਇਆ ਤਾਂ ਤੁਸੀਂ ਵਰਕ ਵਗੈਰਾ ਇਹਦੇ ਵਿੱਚ ਤੇ ਵਰਕ ਕਰਾਉਣੇ ਥੋੜ੍ਹੇ ਕਿਸੇ ਦੇ ਵਿੱਚ ਕੰਟਰਾਸਟ ਵੀ ਕਰਾ ਸਕਦੇ ਆ। ਜਿਵੇਂ ਮੰਨ ਲਓ ਤੁਸੀਂ ਇਹਦੇ ਵਿੱਚ ਆਹ ਸਿਲਵਰ ਗ੍ਰੇ ਕਲਰ ਆ, ਸਿਲਵਰ ਗ੍ਰੇ ਕਲਰ ਦਾ ਕੰਮ ਜੇ ਤੁਸੀਂ ਇਹਦੇ 'ਤੇ ਕਰੋਗੇ, ਉੱਪਰ ਐਮਬਰੋਇਡਰੀ ਕਰੋਗੇ ਥੋੜ੍ਹੀ ਬਹੁਤ ਹੈ ਨਾ, ਤਾਂ ਅੰਦਰਲੇ ਪਾਸੇ ਉਹਦੀ ਆਹ ਚੀਜ਼ ਵੀ ਆਊਗੀ, ਬਹੁਤ ਸੋਹਣੀ ਲੱਗੂਗੀ ਚੀਜ਼, ਡਿਜ਼ਾਈਨਰ ਚੀਜ਼ ਲੱਗੂਗੀ ਬਣੀ ਵੀ। ਜਿਹੜਾ ਕੁਛ ਮਰਜ਼ੀ ਬਣਾ ਲਓ, ਚਾਹੇ ਕੋਟ ਸੈੱਟ ਬਣਾਓ, ਸਲਵਾਰ ਸੂਟ ਬਣਾਓ, ਪੈਂਟ ਸੂਟ ਬਣਾਓ, ਜਿਵੇਂ ਵੀ ਮਰਜ਼ੀ ਬਣਾਓ। ਸੋ ਇੱਕ ਇਹਦੇ ਵਿੱਚ ਹੈਗਾ ਕਲਰ ਆਹ, ਇਹ ਲਾਈਟ ਲਵੈਂਡਰ ਕਲਰ ਆ, ਇੱਥੇ ਥੋੜ੍ਹਾ ਜਿਹਾ ਡਾਰਕ ਆ ਰਿਹਾ ਤੇ ਇਹਦੇ ਅੰਦਰਲੇ ਪਾਸੇ ਇਦਾਂ ਦਾ ਕਲਰ ਆ। ਹੁਣ ਜੇ ਇਹਦੇ ਉੱਪਰ ਆਹ ਕਲਰ ਦੀ ਐਮਬਰੋਇਡਰੀ ਹੋਈ ਹੋਊ, ਇਹ ਬਹੁਤ ਸੋਹਣਾ ਲੱਗੂਗਾ। ਇਦਾਂ ਤੁਸੀਂ ਡਿਜ਼ਾਈਨ ਹੀ ਕਰਵਾ ਸਕਦੇ ਹੋ ਉਹਨਾਂ ਚੀਜ਼ਾਂ ਨੂੰ।
ਸੋ ਦੇਖ ਸਕਦੇ ਹੋ ਤੁਸੀਂ, ਬਹੁਤ ਸੌਫਟ ਆ। 1000 ਰੁਪਏ ਦਾ ਸੂਟ ਆ, ਕੁਛ ਵੀ ਨਹੀਂ ਰੇਂਜ। ਸੋ ਆਮ ਕਰਕੇ ਮਾਰਕੀਟ 'ਚ ਤੁਹਾਨੂੰ ਤੁਸੀਂ ਬਹੁਤੀਆਂ ਜਿਵੇਂ ਕਹਿ ਦਈਏ ਕਿ ਲੁੱਟਣ ਵਾਲੀ ਜਗ੍ਹਾ 'ਤੇ ਜਾਓਗੇ ਤਾਂ ਫਿਰ ਉੱਥੇ ਇਹ ਚੀਜ਼ਾਂ ਤੁਹਾਨੂੰ ਗਰੇਸ ਦੇਖ ਕੇ ਅਗਲੇ ਨੇ ਇਹੀ ਚੀਜ਼ 2-2 ਹਜ਼ਾਰ ਦੀ ਸੇਲ ਕਰਨੀ ਆ। ਸੋ ਆਪਣਾ ਉਹ ਕੰਮ ਨਹੀਂ ਹੈਗਾ। ਆਪਾਂ ਜਿਸ ਹਿਸਾਬ ਨਾਲ ਆਪਾਂ ਨੂੰ ਰੇਟ ਆਉਂਦੇ ਆ ਬਣ ਕੇ, ਹੈ ਨਾ, ਚੀਜ਼ਾਂ ਬਣ ਕੇ ਆਉਂਦੀਆਂ, ਆਪਾਂ ਉਸ ਹਿਸਾਬ ਨਾਲ ਹੀ ਰੇਟ ਰੱਖਦੇ ਹਾਂ। ਇਹ ਨਹੀਂ ਹੈਗਾ ਵੀ ਜੇ ਚੀਜ਼ ਦੀ ਗਰੇਸ ਜ਼ਿਆਦਾ ਤੁਹਾਨੂੰ ਮਹਿੰਗੀ ਕਰਕੇ ਵੇਚ ਦਿਓ, ਨਹੀਂ, ਆਪਣੇ ਰੇਟ ਫਿਕਸ ਉਹੋ ਜਿਹੇ ਰਹਿਣਗੇ। ਸੋ ਕਮਾਉਣਾ ਸਾਰਿਆਂ ਨੇ ਆ ਨਾ, ਆਪਾਂ ਮਿਹਨਤ ਕਮਾਉਣ ਲਈ ਕਰਦੇ ਹਾਂ, ਰੋਟੀ ਖਾਣ ਲਈ ਕਰਦੇ ਹਾਂ। ਸੋ ਅੱਜ ਨੂੰ ਭਾਵੇਂ ਮਹਿਲ ਪਾ ਲੈਂਦੇ ਜੇ ਲੁੱਟਣ ਵਾਲੇ ਹੁੰਦੇ ਤਾਂ, ਰੋਟੀ ਟੁੱਕ ਤੁਰੀ ਜਾਵੇ ਉਹੀ ਬਹੁਤ ਆ ਨਾ। ਇਹ ਵੀ ਬਹੁਤ ਸੋਹਣਾ ਕਲਰ ਆ, ਪਿੰਕ ਆ, ਇੱਧਰਲੇ ਪਾਸਿਓਂ ਪਿੰਕ ਆ, ਇੱਦਾਂ ਦਾ ਪਿੰਕ ਆ ਅਤੇ ਅੰਦਰਲੇ ਪਾਸਿਓਂ ਪੀਲਾ। ਜੇ ਪੀਲਾ ਬਣਾਉਣਾ ਤਾਂ ਇਹਨੂੰ ਅੰਦਰ ਕਰ ਦਿਓ, ਜੇ ਮਰਜ਼ੀ ਕਰ ਲਓ। ਇਹ ਵੀ ਬਹੁਤ ਸੋਹਣਾ ਕਲਰ ਆ। ਜੇ ਤੁਸੀਂ ਇੱਦਾਂ ਵੀ ਨਾ ਉਹ ਮਤਲਬ ਜਦੋਂ ਆਹ ਕੱਪੜਾ ਪਿਆ ਐਵੇਂ ਵੀ ਅੰਦਰਲੇ ਕਲਰ ਦੀ ਤਾਂ ਸ਼ਾਈਨ ਜਿਹੀ ਮਾਰਦੀ ਆ, ਡਿਫਰੈਂਟ ਜਿਹਾ ਲੱਗਦਾ। ਜਿਵੇਂ ਦੋਨੋਂ ਕਲਰ ਮਿਲ ਗਏ, ਇਹ ਤੇ ਆਹ ਤੇ ਆਹ ਦੋਨੇ ਜਦੋਂ ਕਲਰ ਮਿਲ ਜਾਂਦੇ ਆ, ਦੋਨੇ ਕਲਰ ਮਿਲ ਜਾਂਦੇ ਆ, ਤਾਂ ਇੱਧਰਲੇ ਪਾਸੇ ਡਿਫਰੈਂਟ ਜਿਹੀ ਇੱਕ ਸ਼ਾਈਨ ਜਿਹੀ ਆਉਂਦੀ ਹੈ ਕੱਪੜੇ 'ਚ। ਇਹਦੇ ਵਿੱਚ ਦੇਖ ਲਓ ਇੱਦਾਂ ਦਾ ਲੈਮਨ ਪਿੰਕ ਨਾਲ। ਸੋ ਇਹ ਨਾ ਇਹ ਤੇ ਥਰੈਡ ਵਰਕ ਨਾਲੋਂ ਤੁਸੀਂ ਹੈਂਡ ਵਰਕ ਕਰਾਓਗੇ ਰੇਸ਼ਮ ਦਾ ਤੇ ਥੋੜ੍ਹੀ ਥੋੜ੍ਹੀ ਮਤਲਬ ਉਸ ਜਿਵੇਂ ਇੱਧਰਲੇ ਪਾਸੇ ਕਰਾਓਗੇ ਥਰੈਡ ਵਰਕ ਕਰਾ ਕੇ ਥੋੜ੍ਹਾ ਜਿਹਾ ਸੇਮ ਕਲਰ ਦੀ ਸਿੱਪੀ ਦੀ ਟੱਚਿੰਗ ਦੇ ਕੇ ਸੋਹਣੀ ਚੀਜ਼ ਬਣੂ। ਡਿਜ਼ਾਈਨਿੰਗ ਤਾਂ ਬਹੁਤ ਜ਼ਿਆਦਾ ਕ੍ਰੀਏਸ਼ਨ ਦਿਮਾਗ ਦੇ ਵਿੱਚ ਚੱਲਦੀ ਹੈ ਵੀ ਆਹ ਬਣਾ ਦਈਏ, ਆਹ ਬਣਾ ਦਈਏ। ਹੁਣ ਜਿਵੇਂ ਤੁਸੀਂ ਆਪਾਂ ਨੂੰ ਔਡਰ ਕਰੋਗੇ, ਆਪਾਂ ਉਸ ਹਿਸਾਬ ਨਾਲ ਤੁਹਾਨੂੰ ਚੀਜ਼ ਬਣਾ ਕੇ ਦੇਵਾਂਗੇ। ਸੋ ਔਡਰ ਨੰਬਰ ਆਪਣਾ 8054454280। ਸੋ ਜੇ ਮੇਰੀ ਕਿਸੇ ਭੈਣ ਨੇ ਔਡਰ ਆਪਾਂ ਨੂੰ ਦੇਣਾ, ਇਹਨਾਂ ਦੇ ਵਿੱਚੋਂ ਕੋਈ ਚੀਜ਼ ਪਸੰਦ ਆਉਂਦੀ ਹੈ ਤਾਂ ਤੁਸੀਂ ਆਪਾਂ ਨੂੰ ਇਸ ਨੰਬਰ ਦੇ ਉੱਪਰ WhatsApp ਕਰ ਸਕਦੇ ਹੋ, ਆਪਣਾ ਨੰਬਰ ਐਡ ਵੀ ਕਰਾ ਸਕਦੇ ਹੋ। ਆਪਣੇ ਸਟੇਟਸ ਵਗੈਰਾ ਲੱਗਦੇ ਆ ਵਿਦ ਪ੍ਰਾਈਸ ਵਗੈਰਾ ਸਾਰਾ ਕੁਛ, ਅਤੇ ਤੁਸੀਂ ਉਹ ਵੀ ਚੈੱਕ ਕਰ ਸਕਦੇ ਹੋ। ਆਪਾਂ ਨੂੰ ਨੰਬਰ ਆਪਦਾ ਐਡ ਕਰਵਾ ਦਿਓ, ਸਟੇਟਸ ਵਗੈਰਾ ਚੈੱਕ ਕਰ ਲਿਆ ਕਰੋ ਜਿਨ੍ਹਾਂ ਨੇ ਔਡਰ ਕਰਨਾ ਹੁੰਦਾ। ਸੋ ਆਪਣੇ ਰੇਟ ਕੋਈ ਦੇਸੀ ਹੈ, ਕੋਈ ਵਿਦੇਸ਼ੀ ਹੈ, ਸਾਰੇ ਕਲਾਇੰਟ ਇੱਕੋ ਜਿਹੇ ਆਪਾਂ ਨੂੰ। ਕਲਾਇੰਟ ਤਾਂ ਆਪਣਾ ਕਲਾਇੰਟ ਆ, ਚਾਹੇ ਉਹ ਜਿੱਥੋਂ ਮਰਜ਼ੀ ਹੋਵੇ। ਸੋ ਜਿਵੇਂ ਮਰਜ਼ੀ ਤੁਸੀਂ ਔਡਰ ਕਰ ਸਕਦੇ ਹੋ, ਰੇਟ ਇੱਕ ਹੀ ਰਹਿਣਾ, ਇੱਕ ਹੀ ਰੇਟ ਆਪਣਾ। ਕੋਈ ਇਹ ਨਹੀਂ ਹੈਗਾ ਬਾਹਰਲਿਆਂ ਵਾਸਤੇ ਹੋਰ ਅਤੇ ਅੰਦਰਲਿਆਂ ਵਾਸਤੇ ਹੋਰ। ਅਤੇ ਰੇਟ ਆਪਣੇ ਸਾਰਿਆਂ ਨੂੰ ਪਬਲਿਕ ਕੀਤੇ ਹੁੰਦੇ ਆ, WhatsApp ਦੇ ਉੱਪਰ ਸਟੇਟਸ ਲੱਗੇ ਹੁੰਦੇ ਆ, ਜਿੱਦਾਂ ਆਪਾਂ ਰੇਟ ਪਬਲਿਕ ਕਰਕੇ ਪਾਉਂਦੇ ਹਾਂ ਉੱਥੇ, ਤਾਂ ਉੱਥੇ ਜਾ ਕੇ ਤੁਸੀਂ ਆਪਣੇ ਰੇਟ ਚੈੱਕ ਕਰ ਸਕਦੇ ਆ। ਰੇਟ ਆਪਣੇ ਜੈਨੂਅਨ ਰਹਿਣਗੇ ਕਦੇ ਵੀ ਕੁਆਲਿਟੀ ਵਾਈਜ਼। ਤੁਸੀਂ ਦੇਖੋ ਫੋਟੋਆਂ ਦੇ ਵਿੱਚ ਜੱਜ ਨਾ ਕਰਿਓ। ਮੈਨੂੰ ਉੱਥੇ ਬਹੁਤ ਗੁੱਸਾ ਆਉਂਦਾ ਹੁੰਦਾ ਜਦੋਂ ਕੋਈ ਨਾ ਕਲਾਇੰਟ ਫੋਟੋ ਦੇ ਵਿੱਚੋਂ ਜੱਜਮੈਂਟ ਦੇ ਦੇ। ਦੇਖੋ ਕਈ ਵਾਰ ਕਈ ਕਈ ਪ੍ਰਿੰਟ ਇੱਦਾਂ ਦੇ ਹੁੰਦੇ ਜਿਨ੍ਹਾਂ ਨੂੰ ਕਾਪੀ ਕੀਤਾ ਗਿਆ ਹੁੰਦਾ ਨਾ, ਕੋਈ ਇਹਨਾਂ ਦੇ ਵਿੱਚ ਇੱਕ ਅੱਧਾ ਪ੍ਰਿੰਟ ਹੋ ਸਕਦਾ, ਅਦਰਵਾਈਜ਼ ਇਹ ਪ੍ਰਿੰਟ ਟੈਸਟਾਂ ਦੇ ਨਹੀਂ ਕਾਪੀ ਹੁੰਦੇ ਗੇ।
ਤੇ ਕਈ ਵਾਰ ਕੋਈ ਪ੍ਰਿੰਟ ਬਾਈ ਚਾਂਸ ਕਾਪੀ ਹੋ ਕੇ ਆਇਆ ਵਾ ਹੋਵੇ ਤੇ ਉਹ ਸਸਤੀ ਰੇਂਜ 'ਚ ਹੋਵੇ, ਤਾਂ ਤੁਸੀਂ ਉਹਨੂੰ ਮਤਲਬ ਘੱਟ ਬਜਟ ਵਾਲੀ ਕੁਆਲਿਟੀ ਨਾਲ ਕੰਪੇਅਰ ਕਰੋਗੇ। ਦੇਖੋ, ਫਰਕ ਤਾਂ ਹੁੰਦਾ ਹੀ ਹੁੰਦਾ ਹਰੇਕ ਚੀਜ਼ ਦੇ ਵਿੱਚ, ਮਹਿੰਗੀ ਸਸਤੀ ਦੇ ਵਿੱਚ। ਮੈਂ ਇਹ ਕਹਿੰਦੀ ਹਾਂ, ਜੇ 200 ਰੇਂਜ ਦਾ ਵੀ ਫਰਕ ਹੋਊਗਾ, ਉੱਥੇ ਵੀ ਕੁਆਲਿਟੀ ਦਾ ਫਰਕ ਹੋਊਗਾ। ਸੋ ਜਿਨ੍ਹਾਂ ਨੇ ਆਰਡਰ ਕਰਨਾ ਮੇਰੀਆਂ ਭੈਣਾਂ ਨੇ, ਇਸ ਨੰਬਰ 'ਤੇ ਆ ਜਾਓ। Thank you so much. Video ਦੇ ਲਾਸਟ ਤੱਕ ਬਣੇ ਰਹੇ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਆਪਦੀਆਂ ਸਖੀਆਂ ਸਹੇਲੀਆਂ ਦੇ ਨਾਲ। Thank you so much.